ਬਾਬਾ ਬਚੱਤਰ ਸਿੰਘ ਤਿਆਰ ਹੋ ਗਿਆ ਪਾਤਸ਼ਾਹ ਨੇ 나ਗਨੀ ਦੇ ਦਿੱਤੀ ਆਹ ਦਰਵਾਜੇ ਕੋਲ ਗਿਆ ਕਲਗੀਧਰ ਪਾਤਸ਼ਾਹ ਹੌ ਤਖਤ ਤੇ ਬੈਠੇ ਨੇ ਜਿੱਥੇ ਅੱਜ ਗੁਰੂ ਗ੍ਰੰਥ ਸਾਹਿਬ ਬੈਠੇ ਹੋਏ ਨੇ ਕਿਉਂਕਿ ਉਦੋਂ ਸ਼੍ਰੀ ਆਦ ਗ੍ਰੰਥ ਸਾਹਿਬ ਸਨ ਇਹਨਾਂ ਨੂੰ ਗੁਰੂ ਦਾ ਰਤਬਾ ਕਿਹਨੇ ਦਿੱਤਾ ਹੈ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਤਰ ਸਿੰਘ ਦਰਵਾਜੇ ਕੋਲ ਗਿਆ ਮੋੜ ਆ ਤੇ ਸਿੱਖਾਂ ਦੇ ਵਿੱਚ ਪੁਸਰ-ਪੁਸਰ ਚੱਲ ਵੀ ਵੀ ਇਹ ਵੀ ਡਰ ਗਿਆ ਲੱਗਦਾ ਲੱਗਦਾ ਹੁਣ ਰੱਸਾ ਇੱਕ ਹੋਰ ਬਿਆਰੋਂ ਮੰਗਾਉਣਾ ਪੈਣਾ ਇਹ ਵੀ ਭੱਜੇਗਾ ਕਿਲਾ ਛੱਡ ਕੇ ਚੋਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ ਹੋਇਆ ਮਹਾਰਾਜ ਕਹਿੰਦੇ ਡਰ ਗਿਓ ਸਰ ਗਿਆ ਬਚਤਰ ਸਿੰਘਾ ਹੱਥੀ ਤੋਂ ਡਰ ਲੱਗਦਾ ਹੈ ਕਹਿੰਦਾ ਨਹੀਂ ਕੋਈ ਡਰ ਨਹੀਂ ਲੱਗਦਾ ਤੇ ਮੁੜ ਕਿਉਂ ਆਇਆ ਹੈ ਦੇਨ ਦੁਨੀਆ ਦੇ ਮਾਲਕ ਨੂੰ ਕਹਿੰਦਾ ਵੀ ਮੋੜ ਇਸ ਲਈ ਆਇਆ ਹਾਂ ਆਵੇਂ ਸਖਾਉਲੇ ਖੇਡੇ ਹੋਣ ਜਿੰਨੀ ਮਰਜ਼ੀ ਜੰਗ ਜੂ ਤਿਆਰੀ ਕੀਤੀ ਹੋਵੇ ਜਿੰਨਾ ਚਿਰ ਕਰਗੀ ਤਰ ਤੇਰਾ ਥਾਪੜਾ ਨਹੀਂ ਹੁੰਦਾ ਹਾਥੀ ਬੰਦੇ ਤੋਂ ਨਾ ਅੱਜ ਤੱਕ ਤੇ ਆਏ ਦਿਨ ਹਾਜੀ ਟਵੇਗਾ ਮੇਰੇ ਕੋਲ ਇਹ ਐਂ ਭਰੋਸਾ ਜਿਨ੍ਹਾਂ ਨੂੰ ਭਰੋਸਾ ਹੈ ਉਹਨਾਂ ਨੂੰ ਚਰਖੜੀ ਦਾ ਦਰਦ ਵੀ ਕੰਡੇ ਨਾਲੋਂ ਘਟ ਕੇ ਹੁੰਦਾ ਹੈ ਤੇ ਜਿਨ੍ਹਾਂ ਨੂੰ ਭਰੋਸਾ ਨਹੀਂ ਉਹ ਥੋੜਾ ਕਿਤੇ ਦਿਯਾਲੇ ਵਾਂਗੂ ਦੇਗਾ ਚੁਬਾਲੇ ਜਾ ਸਕਦੇ ਨੇ ਕੌਣ ਭਾਈ ਦਿਯਾਲਾ ਬਣੇਗਾ ਭਰੋਸੇ ਤੋਂ ਕਿਹੜਾ ਮਤੀਦਾਸ ਤੇ ਬਾਬਾ ਸਦੀਦਾਸ ਬਣੇਗਾ ਭਰੋਸੇ ਤੋਂ ਸਾਡੇ ਦੁੱਧ ਕਿਤੇ ਕੰਡਾ ਖੁੱਭ ਜਾਵੇ ਡਾਕਟਰ ਲੱਭਦੇ ਫਿਰਦੇ ਆ ਗੁਰੂ ਦੇ ਥਾਪੜੇ ਦੀ ਕਰਾ ਬਾਤ ਬਰਕਤ ਗੁੱਲ ਕਰਾ ਮਾਤਾ ਦਾ ਮਾਲਕ ਗੁਰੂ ਗੋਬਿੰਦ ਸਿੰਘ ਕਹਿੰਦੇ ਤੂੰ ਥਾਪੜਾ ਦਵੇਂ ਬਚਿੱਤਰ ਸਿੰਘ ਨੂੰ ਤੇ ਬਚਿੱਤਰ ਸਿੰਘ ਹਾਥੀ ਟਾਉਂਦਾ ਐ ਨਹੀਂ ਤੇ ਨਹੀਂ ਟਹਿਣਾ ਨੀਵਾ ਜਿਹਾ ਹੋ ਗਿਆ ਕਲਗੀਧਰ ਕੋਲੇ ਇੱਕ ਬਚਨ ਕਿਹਾ ਉੱਥੇ ਕਮਾਲ ਦਾ ਸੀ ਜਦੋਂ ਇਤਿਹਾਸ ਪੜਦੇ ਹੋ ਨਾ ਪੜਿਓ ਕਿਤੇ ਕਵੀ ਸੰਤੋਖ ਸਿੰਘ ਮਹਾਨ ਕਵੀ ਸੂਰਜ ਪ੍ਰਕਾਸ਼ ਵਿੱਚ ਲਿਖਦੇ ਨੇ ਕਹਿੰਦਾ ਤਿੰਨਾ ਲੋਕਾਂ ਵਿੱਚ ਗੁਰੂ ਗੋਬਿੰਦ ਸਿੰਘ ਦੇ ਥਾਪੜੇ ਵਰਗਾ ਕਿਸੇ ਰਹਿਬਰ ਦੇਵੀ ਦੇਵਤੇ ਕੋਲ ਥਾਪੜਾ ਨਹੀਂ। ਪੜਿਓ ਕਿਤੇ ਸੂਰਜ ਪ੍ਰਕਾਸ਼ ਨੂੰ, ਪੜਿਓ ਕਿਤੇ ਪੰਥ ਪ੍ਰਕਾਸ਼ ਨੂੰ। ਪੜਿਓ ਗੁਰ ਇਤਿਹਾਸ ਨੂੰ, ਗੁਰੂ ਦੀਆਂ ਬਰਕਤਾਂ ਕੀ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਤੇ ਕੇਵਲ ਅਕਾਲ ਪੁਰਖ ਦੀ ਵਡਿਆਈ ਹੈ। ਇਹਦੇ ਸਰਗੁਣ ਸਰੂਪ ਦੀਆਂ ਤਾਕਤਾਂ ਪੜਨੀਆਂ ਹੋਣ ਤੇ ਕਿਤੇ ਇਤਿਹਾਸ ਪੜਿਓ। ਨੀਵਾ ਜਾਓ ਕਿ 75 ਸਿੰਘ ਨੇ ਇੱਕ ਬਚਨ ਕੀਤਾ ਸੀ ਜੋ ਕਵੀ ਜੀ ਨੇ ਮਹਾਨ ਕਵੀ ਮਹਾਪੁਰਸ਼ ਕਵੀ ਬ੍ਰਹਮਵਿਦੇ ਕਵੀ ਸੰਤੋਖ ਸਿੰਘ ਲਿਖਦੇ ਨੇ ਉਹ ਆਖਣ ਲੱਗੇ ਨੀਵਾ ਜਾਓ ਕਿ ਬਾਬਾ ਬਚਤਰ ਸਿੰਘ ਕਹਿੰਦਾ ਜੇ ਤੂੰ ਥਾਪੜਾ ਨਹੀਂ ਮਹਿ ਮਹਿ ਮੈਂ ਹਾਥੀ ਕਿਆ ਬਪਰੋ ਜੋ ਅਰਸ਼ਕ ਹੈ ਅਗਾਰੀ ਸੁਣਿਓ ਸੁਰਗ ਵਿੱਚ ਇੱਕ ਐਰਾਵਤ ਤਿਸ ਕੋ ਲੇਹੋ ਮਾਰੀ ਕਲਗੀ ਤਰ ਬਾਦਸ਼ਾਹ ਥਾਪੜਾ ਦੇ ਏ ਬਾਈ ਧਾਰ ਦੇ ਰਾਜਿਆਂ ਦਾ ਹਾਥੀ ਕੀ ਵਜੂਦ ਰੱਖਦਾ ਏ ਤੇਰਾ ਥਾਪੜਾ ਹੋਵੇ ਤੇ ਇੰਦਰ ਦੇਵਤੇ ਦੇ 에ਰਾਵਤ ਹਾਥੀ ਨੂੰ ਬਨ ਕੇ ਤੇਰੇ ਅੱਗੇ ਸੁੱਟ ਦਵਾ ਤੇਰਾ ਥਾਪੜਾ ਹੋਵੇ ਤੇ 에ਰਾਵਤ ਢਾ ਲਵਾ ਇਸ ਹਾਥੀ ਦੀ ਕੀ ਗੱਲ ਕਰਦੇ ਦਿੱਤਾ ਥਾਪੜਾ ਕਲਗੀ ਧਰਨੇ ਚੜਿਆ ਘੋੜੇ ਤੇ ਵਾਗਾ ਤੇ ਰੱਖ ਕੇ ਪੈਰ ਲੱਕ ਤੇ ਛਾਲ ਮਾਰ ਕੇ ਚੜ ਗਿਆ ਲੈ ਕੇ 나ਗਨੀ ਜੋੜ ਕੇ ਕਲਗੀਧਰ ਪਾਤਸ਼ਾਹ ਦੇ ਅੰਤਰ ਆਤਮਾ ਨਾਲ ਹੱਥ ਤੇ ਆਖਣ ਲੱਗਾ ਤਮਿਆਂ ਨੂੰ ਕਦੇ ਲੋਹਾ ਨਹੀਂ چیر ਸਕਿਆ ਬਾਪੂ ਹੁਣ ਥਾਪੜੇ ਦੀ ਪੈਜ ਰੱਖੀ ਜਦੋਂ ਕੱਢ ਕੇ 나ਗਨੀ ਤਮਿਆਂ ਤੇ ਮਾਰੀ ਤੇ ਸੱਪ ਤਵੇ چیر ਕੇ ਹਾਥੀ ਦਾ ਮੱਥਾ ਵੰਨ ਦਿੱਤਾ ਤੜਫਦਾ ਹੋਇਆ ਹਾਥੀ ਹਜ਼ਾਰਾਂ ਫੌਜਾਂ ਨੂੰ ਮੁਗਲੀਆਂ ਸਲਤਨਤ ਬਾਈ ਧਾਰ ਦੀਆਂ ਫੌਜਾਂ ਨੂੰ ਮਿੱਦਦਾ ਹੋਇਆ ਅਖੀਰ ਕਾਲ ਦੇ ਮੂੰਹ ਵਿੱਚ ਜਾ ਪਿਆ ਜੇ ਥਾਪੜਾ ਨਾ ਹੁੰਦਾ ਤੇ ਕੀੜੀ ਨਾ ਮਰਦੀ ਹਾਥੀ ਕਿਥੋਂ ਢਾਲਿਆ ਬਚਤਰ ਸਿੰਘ ਨੇ ਤੇ ਮੈਂ ਪੁੱਛਿਆ ਗੁਰੂ ਇਹ ਕਰ ਸਕਦਾ ਹੈ ਕਈ ਤਰਕ ਕਰਦੇ ਨੇ ਨਹੀਂ ਜੀ 나ਗਣੀ ਅੱਖ ਚ ਮਾਰੀ ਹਾਥੀ ਦੇ ਅੱਖ ਚ ਮਾਰਿਆ ਕਦੇ ਨਾ ਮਰ ਗਿਆ ਨਹੀਂ ਜੀ ਉਹ ਤੇ ਇੱਥੇ ਮਾਰੀ ਤਮਿਆਂ ਨੂੰ ਕਿਦਾਂ ਢੀਲ ਦੇਦਾ ਇਹਨੂੰ ਮੂਰਖ ਨੂੰ ਸਮਝਾਓ ਤੇਰਾ ਥਾਪੜਾ ਹੁੰਦਾ ਤੇ ਵਾਕਿਆ ਹੀ ਤਵੇ ਨਾ ਚੀਰੇ ਜਾਂਦੇ ਮੇਰਾ ਥਾਪੜਾ ਹੁੰਦਾ ਤੇ ਵਾਕਿਆ ਹੀ ਤਵੇ ਨਾ ਚੀਰੇ ਜਾਂਦੇ ਇਹ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਏ ਜਿਹੜਾ ਮਿੱਟੀ ਨੂੰ ਵੀ ਲੋਹੇ ਦਾ ਵਜੂਦ ਬਣਾ ਦਿੰਦਾ ਹੈ ਜਿਹੜਾ ਚਿੜੀਆਂ ਨੂੰ ਬਾਜ ਬਣਾਉਂਦਾ ਹੈ ਗਿੱਦੜਾਂ ਨੂੰ ਥੇਰ ਬਣਾਉਂਦਾ ਹੈ ਆਹ ਸ਼ਬਦ ਗੁਰੂ ਨੂੰ ਪੁੱਛੇ ਇਸ ਸਾਖੀ ਤੇ ਤਰਕ ਕਰਨ ਤੋਂ ਪਹਿਲਾਂ ਵੀ ਕੀ ਅੱਖ ਚੀਰਿਆਂ ਦੀ ਮਰਦਾ ਹੈ ਕਿ ਤਵੇ ਵੀ ਚੀਰਨ ਦੀ ਤਾਕਤ ਤੂੰ ਦੇ ਸਕਦਾ ਹੈ ਤੇ ਸ਼ਬਦ ਗੁਰੂ ਨੇ ਅੱਗੋਂ ਫਿਰ ਉਲਟਾ ਉਲਟਾ ਪ੍ਰਸ਼ਨ ਪਾ ਦਤਾ ਅਖਣ ਲਗੇ ਤੂੰ ਇਹ ਦੱਸ ਵੀ ਗੁਰੂ ਕਰ ਕੀ ਨਹੀਂ ਸਕਦਾ ਚਿਤ ਮੁਖ ਗੁਰਸਾ ਲਾਹੀਏ ਕਰਨ ਕਰਨ ਸਮਰੱਥ ਕਈ ਵੀਰ ਕਿਤਾਬਾਂ ਨਹੀਂ ਪੜ ਕੇ ਆਂਦੇ ਨਾ ਜੀ ਕਵੇ ਥੋੜਾ ਜੀ ਦੇ ਜਾਂਦੇ ਬਿਲਕੁਲ ਨਹੀਂ ਦੇ ਜਾਂਦੇ ਧੁਨੀ ਚੰਦ ਵਰਗਿਆਂ ਕੋਲੋਂ ਜਿਨ੍ਹਾਂ ਨੂੰ ਗੁਰੂ ਦਾ ਥਾਪੜਾ ਨਹੀਂ ਤੇ ਜਿਨ੍ਹਾਂ ਨੂੰ ਗੁਰੂ ਦਾ ਥਾਪੜਾ ਹੈ ਜਿਨ੍ਹਾਂ ਨੂੰ ਗੁਰੂ ਦਾ ਥਾਪੜਾ ਹੈ। دین ਦੁਨੀਆਂ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹਨਾਂ ਦੇ ਲਈ ਹਰ ਇੱਕ ਹਰ ਇੱਕ ਕਾਰਜ ਸੰਭਵ ਹੋ ਜਾਂਦਾ ਹੈ। ਕਿਤ ਮੁਖ ਵਰਸਾ ਲਾਹੀਏ ਕਰਨ ਕਰਨ ਸਮਰਾਥ ਕਿਦਾਂ ਸਲਾਮਾ ਗੁਰੂ ਤੈਨੂੰ ਹਰ ਇੱਕ ਕਾਰਨ ਦਾ ਕਰਤਾ ਤੂੰ ਹੈ। ਜੋ ਚਾਹੇ ਕਰ ਸਕਦਾ ਹੈ। ਗੁਰ ਕਰਤਾ ਗੁਰ ਕਰਨ ਹਾਰ ਗੁਰਮੁਖ ਸੱਚੀ ਸੋਏ ਗੁਰਤੇ ਬਾਹਰ ਕਿਛ ਨਹੀਂ ਗੁਰਕੀਤਾ ਲੋੜੇ ਸੋ ਹੋਏ ਤੂੰ ਦਵੀਆਂ ਦੀ ਗੱਲ ਕਹਿਣਾ ਪਾਤਾਲ ਪਾੜ ਕੇ ਛੁੱਟ ਦੇਣ ਸਿੰਘ ਕੇ ਥਾਪੜਾ ਹੋ ਜਾਵੇ ਕਲਗੀਧਰ ਦਾ ਉਥੇ ਕਹਿੰਦਾ ਗੁਰਤੇ ਬਾਹਰ ਕਿਛ ਨਹੀਂ ਗੱਲ ਭਰੋਸੇ ਦੀ ਹੈ ਭਾਈ ਤੈਨੂੰ ਨਹੀਂ ਭਰੋਸਾ ਤਵਾ ਤੇ ਛੱਡ ਤੂੰ ਗੰਡੇ ਦਾ ਛਿਲੜ ਨਹੀਂ ਚੀਰ ਸਕਦਾ ਤੇ ਜਿਨ੍ਹਾਂ ਨੂੰ ਭਰੋਸਾ ਹੈ ਉਹਨਾਂ ਨੇ ਤਵੀਆਂ ਵੀ ਚੀਰੀਆਂ ਆ ਗਿਆ ਨੇ ਉਹਨਾਂ ਨੇ ਲੱਖਾਂ ਦੇ ਸੀਨੇ ਵੀ ਵਿੰਨੇ ਹੋਏ ਉਹਨਾਂ ਨੇ ਹਜ਼ਾਰਾਂ ਦੇ ਆਹੋ ਵੀ ਲਾਏ ਹੋਏ ਨੇ ਅੱਲਾ ਯਾਰਖਾਨ ਨੇ ਇੱਕ ਗੱਲ ਆਖੀ ਸੀ ਇਹ ਸ਼ੇਰ ਕਹਿ ਕੇ ਫਤਿਹ ਬੁਲਾ ਰਹਾ ਪੰਦਾ ਉਹ ਗੁਰੂ ਗੋਬਿੰਦ ਸਿੰਘ ਤੇਰੀਆਂ ਬਰਕਤਾਂ ਕੀ ਬਿਆਨ ਕਰਾਂ ਮੈਂ ਤੇਰੀਆਂ ਬਰਕਤਾਂ ਮੇਰੀ ਕਲਮ ਨਹੀਂ ਲਿਖ ਸਕਦੀ ਕੈਸੀਆਂ ਬਰਕਤਾਂ ਦਾ ਤੂੰ ਮਾਲਕ ਆਖਣ ਲੱਗੇ ਕਰਤਾਰ ਦੀ ਸੋਗੰਦ ਹੈ ਇਹ ਕੋਈ ਨਈਂ ਜੋ ਤੁਹਾਡੇ ਨਾਲ ਮੈਂ ਥਾਪੜੇ ਦੀ ਉਚਿਤ ਕੀਤੀ ਨਾ ਕਲਗੀ ਧਰਦੀ ਤੇ ਮਾਮੂਲੀ ਜੀ ਵਡਿਆਈ ਆ ਉਹ ਮੁਸਲਮਾਨ ਨੂੰ ਭਰੋਸਾ ਐ ਤੇ ਅਸੀਂ ਸਿੱਖੋ ਕਿ ਸਟੇਜ ਤੇ ਕਹਿ ਦੇਨੇ ਨਹੀਂ ਜੀ ਮੱਥੇ ਤੇ ਤਵੇ ਕਿਥੋਂ ਸੀ ਤੇ ਸਾਡੇ ਨੂੰ ਲੱਖਾਂ ਗੁਣਾ ਉਹ ਮੁਸਲਮਾਨ ਚੰਗੇ ਨੇ ਜਿਹੜੇ ਸਿੱਖ ਧਰਮ ਤੇ ਭਰੋਸਾ ਕਰੀ ਬੈਠੇ ਅਸੀਂ ਕਾਹਦੇ ਸਿੱਖਾਂ ਆਪਣੇ ਪਿਓ ਤੇ ਹੀ ਭਰੋਸਾ ਨਹੀਂ ਕਰਨ ਕਿ ਕਾਦੀ ਤਰਕ ਬੁੱਧੀ ਐ ਜਿਹੜੀ ਆਪਣੇ ਧਰਮ ਮ ਆਪਣੇ ਇਤਿਹਾਸ ਤੇ ਹੀ ਤਰਕ ਕਰਨ ਲਈ ਕੈਂਚੀ ਚੁੱਕਣ ਲਈ ਮਜਬੂਰ ਕਰ ਰਹੀ ਹੈ ਤੈਨੂੰ ਆਪਣੇ ਗੁਰੂ ਦਾ ਹੀ ਵਫਾਦਾਰ ਨਹੀਂ ਤੂੰ ਰਿਆ ਤੇ ਸਿੱਖ ਕਦਾ ਹੈ ਗੁਰੂ ਦਾ ਤੇ ਹੋ ਨਹੀਂ ਸਕਦਾ ਕਿਉਂਕਿ ਗੁਰੂ ਤੇ ਤੇ ਤਰਕ ਕਰਤਾ ਹੀ ਤੂੰ ਉਹ ਕਹਿੰਦਾ ਕਰਤਾਰ ਕੀ ਸੋਗੰਦ ਹੈ ਇਹ ਕੁਝ ਵੀ ਨਹੀਂ ਜੋ ਮੈਂ ਦੱਸਿਆ ਹੈ ਕਰਤਾਰ ਕੀ ਸੋਗੰਦ ਹੈ ਨਾਨਕ ਕੀ ਕਸਮ ਹੈ ਜਿਤਨੀ ਵੀ ਹੋ ਸਾਰੀ ਉਹ ਸੋਗੰਦ ਨਹੀਂ ਕੰਮ ਹੈ हरचंद मेरे हाथ में फुलजोर कलम है सतगुरु के लिखूं वस्फ कहां ताबे रकम है एक आंख से क्या बुलबुलआ कुलबहर को देखे साहिल को मजधार को या लहर को देखे एक आंख नाल ओदी वडियाई नहीं गाई जा सकदी